ਲੋਕਾਂ ਵੱਲੋਂ ਲਗਾਤਾਰ ਭੇਜੀ। ਗੁਰਦਾਸਪੁਰ ਦੇ ਥਾਣਾ ਘੁਮਾਣ ਦੇ ਅਧੀਨ ਆਉਂਦੇ ਪਿੰਡ ਪੁਰਾਣਾ ਬਲੜ੍ਹਵਾਲ ਘਰ ਦੇ ਬਾਹਰ ਅਣਪਛਾਤਿਆਂ ਵੱਲੋਂ ਚਲਾਈਆਂ ਗਈਆਂ ਗੋਲੀਆਂ। SHO ਘੁਮਾਣ ਗਗਨਦੀਪ ਸਿੰਘ ਨੇ ਫੋਨ ਰਾਹੀਂ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਸੁਖਦੇਵ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਪੁਰਾਣਾ ਬਲੜ੍ਹਵਾਲ ਨੇ 21 ਸਤੰਬਰ 25 ਨੂੰ ਅਣਪਛਾਤੇ ਵਿਅਕਤੀ ਵੱਲੋਂ ਮੰਗੀ ਜਾ ਰਹੀ 50 ਲੱਖ ਰੁਪਏ ਫਿਰੌਤੀ ਦੀ ਸ਼ਿਕਾਇਤ ਦਰਜ ਕਰਵਾਈ ਸੀ, ਜਿਸ ਸੰਬੰਧੀ ਥਾਣਾ ਘੁਮਾਣ ਵਿੱਚ ਅਣਪਛਾਤੇ ਵਿਅਕਤੀ ਖਿਲਾਫ ਮਾਮਲਾ ਦਰਜ ਕਰ ਲਿਆ ਸੀ। ਰਾਤ ਜੋ ਗੋਲੀਆਂ ਚੱਲੀਆਂ ਹਨ, ਉਸ ਸੰਬੰਧੀ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਹਨ ਅਤੇ ਆਸ-ਪਾਸ ਦੇ CCTV ਕੈਮਰੇ ਚੈੱਕ ਕੀਤੇ ਜਾ ਰਹੇ ਹਨ। ਦੋਸ਼ੀਆਂ ਨੂੰ ਜਲਦੀ ਕਾਬੂ ਕਰ ਲਿਆ ਜਾਵੇਗਾ। ਆਓ ਦੇਖਦੇ ਹਾਂ 24x7 News Punjab ਤੇ ਸ਼੍ਰੀ ਹਰਗੋਬਿੰਦਪੁਰ ਸਾਹਿਬ ਤੋਂ ਬਿਊਰੋ ਚੀਫ BS Kalsi ਦੀ ਖਾਸ ਰਿਪੋਰਟ।
ਉਹ ਲਾਈਟ 'ਚ ਗਏ ਹੋਣਗੇ ਯਾਰ।
ਨਹੀਂ, ਗੇਟ 'ਚ ਨਹੀਂ, ਉਧਰਲੇ ਪਾਸੇ ਖਲੋਤੇ ਉਹ ਜਿੱਥੇ ਬੰਦੇ ਨਹੀਂ, ਉੱਥੇ ਖਲੋ ਕੇ
ਉਧਰ ਪਰੇ ਨੂੰ ਮਾਰੀਆਂ।
ਪਰੇ ਨੂੰ ਮਾਰੀਆਂ।
ਅੱਛਾ ਵੀ ਇੱਧਰ ਨਹੀਂ ਮਾਰੀਆਂ?
ਗੇਟ 'ਚ ਨਹੀਂ ਮਾਰੀਆਂ। ਉਹ ਉੱਥੇ ਖਲੋਤੇ, ਮੋਟਰਸਾਈਕਲ ਉੱਥੇ ਖੜਾ ਕਰਕੇ ਉੱਥੇ ਇੱਕ ਬੰਦਾ ਉਤਰਿਆ, ਇੱਕ ਮੋਟਰਸਾਈਕਲ ਤੇ ਰਿਹਾ। ਉੱਥੋਂ ਫਿਰ ਉਹਨੇ ਫਾਇਰ ਕੀਤਾ।
ਇੱਧਰੋਂ ਆਏ ਕਪੂਰੇ ਵੱਲੋਂ?
ਇੱਧਰੋਂ ਵੀ ਆਏ ਆ ਐਂ ਨੂੰ। ਹਾਂਜੀ, ਹਾਂਜੀ। ਹੁਣ ਉਹ ਕੱਚੇ ਰਾਹ ਆਏ ਆ।
ਹੈ ਮੋਟਰਸਾਈਕਲ ਤੇ ਆ?
ਹੈ ਮੋਟਰਸਾਈਕਲ
ਤੇ।
ਹੈ ਭਾਜੀ ਮੋਨੇ ਨੇ। ਅਸੀਂ ਤਾਂ ਕੈਮਰੇ ਚੈੱਕ ਕਰਨ ਦੇ ਆ।
ਦੋਨੋਂ ਮੋਨੇ, ਮੂੰਹ ਬੱਧੇ ਆ।
ਪਤਾ ਤੇ ਮੈਨੂੰ ਉਹਨਾਂ ਦੇ ਆਹ ਦਿਸੇ ਵੀ ਮੋਨੇ ਨੇ।
ਇੰਨਾ ਨਹੀਂ ਪਤਾ ਲੱਗਾ।
ਉਹਨਾਂ ਨੇ ਦੇਖ ਕੇ ਜਦੋਂ ਛੱਡੇ ਤੇ ਮੈਂ ਕਿਹਾ ਪੈ ਗਏ ਪਟਾਕੇ ਪੈ ਗਏ, ਮੈਂ ਕਿਹਾ ਫੇਰ ਕਰ।
ਅੱਛਾ ਵੀ ਮੂੰਹ ਬੱਧੇ ਆ?
ਮੂੰਹ ਬੱਧੇ।
ਹਾਂਜੀ।
ਮੂੰਹ ਬੱਧੇ। ਇਹਨੇ ਨੇ ਬੰਨ੍ਹੀ ਆ।
ਧਮਕੀ ਦਵਾ ਦੇਣੀ ਹੋ ਗਏ 10 ਦਿਨ ਮਹੀਨੇ ਹੋ ਗਏ।
ਗੇਟ 'ਚ ਮਾਰੀ? ਨਹੀਂ, ਗੇਟ 'ਚ ਨਹੀਂ, ਉਧਰਲੇ ਪਾਸੇ ਖਲੋਤੇ ਉਹ ਜਿੱਥੇ ਬੰਦੇ ਨਹੀਂ, ਉੱਥੇ ਖਲੋ ਕੇ
ਉਧਰ ਪਰੇ ਨੂੰ ਮਾਰੀਆਂ।
ਪਰੇ ਨੂੰ ਮਾਰੀਆਂ।
ਅੱਛਾ ਵੀ ਇੱਧਰ ਨਹੀਂ ਮਾਰੀਆਂ?
ਗੇਟ 'ਚ ਨਹੀਂ ਮਾਰਿਆ। ਉਹ ਉੱਥੇ ਖਲੋਤੇ, ਮੋਟਰਸਾਈਕਲ ਉੱਥੇ ਖੜਾ ਕਰਕੇ ਉੱਥੇ ਇੱਕ ਬੰਦਾ ਉਤਰਿਆ, ਇੱਕ ਮੋਟਰਸਾਈਕਲ ਤੇ ਰਿਹਾ। ਉੱਥੋਂ ਫਿਰ ਉਹਨੇ ਫਾਇਰ
ਇਧਰੋਂ ਆਏ ਕਪੂਰੇ ਵੱਲੋਂ?
ਉੱਧਰੋਂ ਦੀ ਆਏ ਆ ਐਂ। ਹਾਂਜੀ ਹਾਂਜੀ, ਹੁਣ ਉਹ ਕੱਚੇ ਰਾਹ ਆਏ ਆ।
ਹੈ ਮੋਟਰਸਾਈਕਲ ਤੇ ਆ?
ਹੈ ਮੋਟਰਸਾਈਕਲ।
ਇਹ ਭਾਜੀ ਮੋਨੇ ਨੇ, ਅਸੀਂ ਕੈਮਰੇ ਚੈੱਕ ਕਰਨ ਦੇ।
ਦੋਨੋਂ ਮੋਨੇ, ਮੂੰਹ ਬੱਧੇ ਆ।
ਪਤਾ ਤੇ ਮੈਨੂੰ ਉਹਨਾਂ ਦੇ ਆਹ ਦਿਸੇ ਵੀ ਮੋਨੇ ਨੇ, ਉਹਨਾਂ ਨੇ ਦੇਖ ਕੇ ਜਦੋਂ ਛੱਡੇ ਤੇ ਮੈਂ ਕਿਹਾ ਪੈ ਗਏ, ਪਟਾਕੇ ਪੈ ਗਏ।
ਇੰਨਾ ਨਹੀਂ ਪਤਾ ਲੱਗਾ।
ਮੈਂ ਕਿਹਾ ਫੇਰ ਕਰ।
ਅੱਛਾ, ਵੀ ਮੂੰਹ ਬੱਧੇ ਆ?
ਮੂੰਹ ਬੱਧੇ, ਮੂੰਹ ਬੱਧੇ ਇਹਨੇ ਨੇ ਬੰਨੀ।
ਹਾਂਜੀ।
ਧਮਕੀ ਦਵਾ ਤੇ ਨਹੀਂ ਹੋ ਗਏ, ਦੱਸ ਦੇ ਇਹਨਾਂ ਨੂੰ ਮਹੀਨਾ ਹੀ ਹੋ ਗਿਆ।